ਗੱਬਣ ਨਹੀਂ ਕਰਾਈ ਜੀ ਆਪਾਂ ਨੇ?
ਇਹ ਮੇਟ ਕਰਵਾਈ ਬਾਈ ਜੀ, ਹੋ ਗਏ 25-27 ਕੁ ਦਿਨ। ਅੱਛਾ। ਮਹਾਰਾਜ ਘੋੜੇ ਦੀ ਹੈ ਆਪਣੀ।
ਅੱਛਾ, ਡੋਡਾਂ ਵਾਲੇ ਦੀ?
ਨਹੀਂ ਜੀ। ਹਾਂਜੀ। ਜਿਹੜਾ ਬਾਦਲ ਸਟੱਡ ਫਾਰਮ ਨੇ ਗੱਭਣ ਬਾਈ ਜੀ।
10 ਮਹੀਨਿਆਂ ਦੀ ਗੱਭਣ ਠੀਕ ਹੈ ਜੀ।
ਹਾਂਜੀ, ਹਾਂਜੀ।
ਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸਿਹਤਾਂ ਠੀਕ ਨੇ ਜੀ?
ਬਿਲਕੁਲ ਜੀ, ਬਹੁਤ ਵਧੀਆ।
ਕਦੋਂ ਪਹੁੰਚੇ ਹੋ ਜੀ ਮੰਡੀ ਤੇ?
ਆਪਾਂ ਅੱਜ ਹੀ ਪਹੁੰਚੇ ਜੀ।
ਅੱਛਾ, ਅੱਜ ਹੀ ਪਹੁੰਚੇ ਹੋ ਜੀ।
ਹਾਂਜੀ, ਹਾਂਜੀ।
ਆਉਂਦੇ ਹੀ ਦੱਬ ਲਏ ਜੀ।
ਹਾਂਜੀ, ਬਸ ਜੀ।
ਹਾਂਜੀ ਹਾਂ, ਬਹੁਤ ਸੋਹਣੀ ਨੁਕਰੀ ਬਛੇਰੀ ਹੈ, ਘੋੜੀ ਹੈ ਜੀ ਆਪਣੀ?
ਇਹ ਬਛੇਰੀ ਹੋਈ।
ਦਿੱਖ ਤਾਂ ਘੋੜੀਆਂ ਵਾਲੀ ਹੈ ਜੀ ਇਹਦੀ।
ਬਸ ਜੀ, ਇਹ ਬਸ ਮਾਲਕ ਦੀ ਮਿਹਰ ਬਸ।
ਅੱਛਾ ਜੀ, ਆਪਣੀ ਘਰ ਦੀ ਜੰਮਪਲ ਹੈ ਜੀ?
ਘਰ ਦੀ ਬਰੀਡ ਹੈ ਜੀ, ਹਾਂਜੀ।
ਅੱਛਾ, ਘਰ ਦੀ ਬਰੀਡ ਹੈ ਜੀ।
ਆਪਣੇ ਕੋਲੇ।
ਠੀਕ ਹੈ ਜੀ।
ਹਾਂਜੀ।
ਕੀ ਡਿਟੇਲ ਹੈ ਇਹਦੀ ਮਾਂ ਦੀ ਜਾਂ ਇਹਦੇ ਪਿਓ ਦੀ ਆਪਾਂ ਦਈਏ ਜੀ?
ਇਹ ਬਾਈ ਜੀ ਮਹਾਰਾਜ ਘੋੜੇ ਦੀ ਹੈ ਆਪਣੀ।
ਅੱਛਾ, ਡੋਡਾਂ ਵਾਲੇ ਦੀ?
ਨਹੀਂ ਜੀ। ਹਾਂਜੀ। ਜਿਹੜਾ ਬਾਦਲ ਸਟੱਡ ਫਾਰਮ ਦੀ।
ਅੱਛਾ, ਜਿਹੜਾ ਬਾਦਲ ਸਟੱਡ ਫਾਰਮ ਠੀਕ ਹੈ ਜੀ।
ਹਾਂਜੀ, ਹਾਂਜੀ, ਉਹਦੀ ਹੈ ਜੀ। 64 ਇੰਚ ਦੀ ਹਾਈਟ ਹੈ ਜੀ।
64 ਇੰਚ ਜੀ।
ਹਾਂਜੀ।
ਤੇ ਉਮਰ ਕਿੰਨੀ ਹੋ ਗਈ ਜੀ ਇਹਦੀ?
ਇਹ 3 ਕੁ ਸਾਲ ਦੇ ਲਗਭਗ ਹੈ ਜੀ, ਬਸ ਥੋੜਾ ਉੱਪਰ ਹੋ ਗਈ।
ਅੱਛਾ ਜੀ, ਯਾਨੀ ਕਿ ਦੋ ਦੰਦ ਹੋ ਗਈ ਜੀ ਆਪਣੀ ਇਹ।
ਹਾਂਜੀ, ਹਾਂਜੀ।
ਚਾਰ ਨੂੰ ਜਾ ਰਹੀ ਹੈ ਜੀ।
ਜਾ ਰਹੀ ਹੈ ਬਸ ਜੀ।
ਚਲੋ ਵਧੀਆ ਜੀ, ਵਧੀਆ। ਮਾਲਕ, ਗੱਭਣ ਨਹੀਂ ਕਰਾਈ ਜੀ ਆਪਾਂ ਨੇ?
ਇਹ ਮੇਟ ਕਰਵਾਈ ਬਾਈ ਜੀ, ਹੋ ਗਏ 25-27 ਕੁ ਦਿਨ।
ਅੱਛਾ, 25-27 ਦਿਨ ਮਿਲੀ ਨੂੰ ਹੋ ਗਏ।
ਹਾਂਜੀ, ਹਾਂਜੀ।
ਕਿਹੜੇ ਘੋੜੇ ਤੋਂ ਮਿਲੀ ਹੈ ਜੀ?
ਇਹ ਹੰਸ ਤੋਂ ਹੀ, ਬਹਿਬਲ ਵਾਲੇ ਤੋਂ।
ਅੱਛਾ, ਬਹਿਬਲ ਵਾਲੇ ਹੰਸ ਤੋਂ ਜੀ।
ਹੰਸ ਤੋਂ ਹੀ, ਹਾਂਜੀ।
ਪੂਰੇ ਚੰਗੇ ਘੋੜੇ ਤੋਂ ਲਵਾਈ ਹੈ ਜੀ, ਪਹਿਲਾਂ ਵੀ ਚੰਗੇ ਘੋੜੇ ਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਇਹਦੀ ਮਾਂ ਦੀ ਕੀ ਡਿਟੇਲ ਹੈ ਜੀ?
ਮਾਂ ਇਹਦੀ ਹੈਗੀ ਜੀ ਅਲੀ ਡੋਡ ਦੀ ਜੀ।
ਅਲੀ ਡੋਡ ਦੀ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਹੁਣ ਇਹ ਆਪਣੀ ਚੈੱਕ ਪਾਸ ਹੋ ਜੂ ਜੀ 20 ਦਿਨਾਂ ਤੱਕ?
ਹਾਂਜੀ, ਚੈੱਕ ਪਾਸ ਕਰਵਾ ਲਾਂਗੇ ਜੀ।
ਅੱਛਾ, ਹੁਣ ਵੀ ਹੋ ਜੂ ਜੀ ਡਾਕਟਰੀ
ਹੋ ਜੂਗੀ ਜੀ ਵੈਸੇ, ਹਾਂਜੀ ਹਾਂ, ਕਰਵਾ ਲਾਂਗੇ ਜੇ ਕੋਈ ਗੱਲ ਹੁੰਦੀ ਹੈ, ਸੌਦਾ ਹੁੰਦਾ ਜੀ।
ਠੀਕ ਹੈ ਜੀ। ਮਾਂ ਇਹਦੀ ਨੁਕਰੀ ਸੀ ਜੀ?
ਮਾਂ ਨੁਕਰੀ ਹੋਈ ਪਹਿਲਾਂ।
ਠੀਕ ਹੈ ਜੀ, ਠੀਕ ਹੈ। ਬਾਕੀ ਹੱਥ ਪੈਰ ਬਹੁਤ ਸੋਹਣੇ ਆ ਜੀ ਬਛੇਰੀ ਦੇ।
ਬਹੁਤ ਵਧੀਆ ਜੀ, ਪੂਰੇ।
ਰਾਈਡਿੰਗ ਰੂਡਿੰਗ ਦੀ ਪਾਸ ਆ ਜੀ?
ਬਿਲਕੁਲ ਜੀ, ਚੜ੍ਹਦੇ ਸਵਾਰੀ ਕਰਦੇ ਆਪ ਹੀ।
ਅੱਛਾ ਜੀ, ਫਿਰ ਗਾਹਕ ਗੂਹਕ ਬਹੁਤ ਲੱਗੇ ਹੋਣਗੇ ਜੀ?
ਬਸ ਜੀ, ਹਾਂ, ਚੱਲੀ ਜਾਂਦੀ ਗੱਲਬਾਤ।
ਚੱਲੀ ਜਾਂਦੀ ਹੈ ਜੀ।
ਹਾਂਜੀ, ਹਾਂਜੀ।
ਕੀ ਡਿਮਾਂਡ ਕਰਦੇ ਹੋ ਜੀ, ਦੱਸਣਾ ਚਾਹੋਗੇ?
ਉਹ ਡਿਮਾਂਡ ਤਾਂ ਚਲੋ ਜੀ, ਫਿਰ ਜਦੋਂ ਕੋਈ ਗੱਲ ਹੋਊ ਤਾਂ ਹੋ 25 ਕੁ ਲੱਖ ਰੁਪਏ ਡਿਮਾਂਡ ਹੈ ਜੀ।
ਨਹੀਂ, ਫਿਰ ਵੀ ਜੀ। 25 ਲੱਖ ਰੁਪਏ ਡਿਮਾਂਡ ਕਰਦੇ ਹੋ ਜੀ ਬਛੇਰੀ ਦਾ।
ਹਾਂਜੀ।
ਦੇਖੋ, ਜਾਇਜ਼ ਹੈ ਜੀ, ਬਛੇਰੀ ਬਹੁਤ ਚੰਗੀ ਹੈ ਪਿੱਠ ਪੁੜੇ ਦੀ। ਕੱਦ ਕਿੰਨਾ ਦੱਸਿਆ ਜੀ ਆਪਣੀ ਬਛੇਰੀ ਦਾ?
64 ਇੰਚ ਹਾਈਟ ਹੈ ਜੀ, ਬਿਲਕੁਲ।
ਸਕੇਲ ਲਾ ਕੇ ਜੀ?
ਹਾਂ, ਬਿਲਕੁਲ ਜੀ, ਬਿਲਕੁਲ।
ਹਜੇ ਮੰਨ ਲਓ ਇੰਚ 1.5 ਇੰਚ ਦੀ ਗੁੰਜਾਇਸ਼ ਹੋਰ ਕਰੂ ਜੀ।
ਹਾਂਜੀ, 5 ਸਾਲ ਤੱਕ ਕਹਿੰਦੇ ਜੀ ਸਭ ਹੋ ਜਾਂਦਾ ਜੀ।
ਹਾਂਜੀ ਹਾਂ, ਜਿੱਦਾਂ ਮੰਨ ਲਓ ਬੱਚਾ ਦੇ ਕੇ ਵੀ ਗਾਹਾਂ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਇੱਕ ਇੱਧਰ ਚੰਬੀ ਹੈ ਜੀ, ਬਹੁਤ ਸੋਹਣੀ।
ਹਾਂਜੀ, ਇਹ ਚੰਬੀ ਹੈ ਜੀ।
ਅੱਛਾ, ਇਹਦੀ ਕੀ ਉਮਰ ਹੈ ਜੀ?
ਇਹ 8 ਸਾਲ ਤੋਂ ਉੱਪਰ ਹੈ ਬਾਈ ਜੀ।
8 ਸਾਲ ਤੋਂ ਉੱਤੇ ਹੈ ਜੀ।
ਹਾਂਜੀ, ਹਾਂਜੀ।
ਕਿਹੜੇ ਘੋੜੇ ਤੋਂ ਗੱਭਣ ਆ ਜੀ ਹੁਣ ਇਹ?
ਇਹ ਹੁਣ ਘੋੜਾ ਬਾਦਸ਼ਾਹ ਹੈ ਜੀ ਆਪਣੇ, ਪਹਿਲਾਂ ਇੱਥੇ ਗੁਰੂਸਰ ਹੁੰਦਾ ਸੀ ਆਪਣੇ।
ਠੀਕ ਹੈ ਜੀ।
ਹੁਣ ਪੰਜਾਬ ਸਟੱਡ ਫਾਰਮ ਚ ਹੈ ਜੀ ਉਹ।
ਅੱਛਾ, ਬਾਦਸ਼ਾਹ ਘੋੜਾ ਜੀ।
ਹਾਂਜੀ, ਬਾਦਸ਼ਾਹ ਜੀ।
ਠੀਕ ਹੈ ਜੀ, ਠੀਕ ਹੈ। ਕਿੰਨੇ ਟਾਈਮ ਤੱਕ ਸੂਣ ਵਾਲੀ ਹੈ ਜੀ ਹੁਣ ਆਪਣੀ?
ਇਹ 10 ਮਹੀਨੇ ਗੱਭਣ ਬਾਈ ਜੀ।
10 ਮਹੀਨਿਆਂ ਦੀ ਗੱਭਣ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹ ਵੀ ਆਪਾਂ ਸੇਲ ਲਈ ਲੈ ਕੇ ਆਏ?
ਹਾਂਜੀ, ਇਹ ਵੀ ਸੇਲ ਲਈ।
ਕੀ ਡਿਮਾਂਡ ਕਰਦੇ ਆ ਜੀ ਇਹਦੀ?
ਇਹਦੀ 5 ਲੱਖ ਰੁਪਏ ਡਿਮਾਂਡ।
5 ਲੱਖ ਰੁਪਏ।
ਹਾਂਜੀ।
ਪਹਿਲਾਂ ਕੋਈ ਤੁਹਾਡੇ ਕੋਲ ਬੱਚਾ ਦਿੱਤਾ ਜੀ ਇਹਨੇ?
ਪਹਿਲਾਂ ਹੈਗੇ ਜੀ, ਘਰੇ ਹੈ ਜੀ ਬਛੇਰੀ ਇਹਦੀ।
ਅੱਛਾ ਜੀ। ਹਾਂਜੀ। ਪਹਿਲਾਂ ਪਿੱਛੇ ਰਿਕਾਰਡ ਵੀ ਨੁਕਰੇ ਜਾਂ ਚੰਬੇ ਕੀ ਹੈ ਜੀ ਇਹਦਾ?
ਇਹ ਪਹਿਲਾਂ ਨੁਕਰਾ ਦਿੱਤਾ ਸੀ ਬੱਚੇ ਜਿੱਥੋਂ ਲੈ ਕੇ ਆਏ।
ਅੱਛਾ, ਜਿੱਥੋਂ ਲੈ ਕੇ ਆਂਦੀ ਸੀ।
ਹਾਂਜੀ, ਹਾਂਜੀ।
ਠੀਕ ਹੈ ਜੀ, ਠੀਕ ਹੈ। ਇਹ ਵੀ ਆਪਾਂ ਮੰਨ ਲਓ ਸੇਲ ਕਰ ਦਾਂਗੇ ਜੀ।
ਕਰਨੀ, ਹਾਂਜੀ।
ਤੇ ਤੁਹਾਡਾ ਕੰਟੈਕਟ ਨੰਬਰ ਤੇ ਲੋਕੇਸ਼ਨ ਦੱਸ ਦਿਓ ਜੀ।
ਹਾਂਜੀ, 94641 ਜੀ।
ਹਾਂਜੀ।
30106 ਜੀ।
94641।
ਹਾਂਜੀ, 30106 ਜੀ।
30106 ਜੀ।
ਹਾਂਜੀ ਬਾਈ।
ਠੀਕ ਹੈ ਜੀ, ਠੀਕ ਹੈ। ਤੇ ਆਪਣੀ ਲੋਕੇਸ਼ਨ ਜੀ ਸਾਰੀ?
ਗੁਰੂਸਰ ਪਿੰਡ ਹੈ, ਤਹਿਸੀਲ ਗਿੱਦੜਬਾਹਾ ਜੀ।
ਅੱਛਾ, ਗੁਰੂਸਰ ਪਿੰਡ ਜੀ, ਤਹਿਸੀਲ ਗਿੱਦੜਬਾਹਾ ਜੀ। ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਧੰਨਵਾਦ ਜੀ।
ਓਕੇ ਬਾਈ।
ਬਹੁਤ ਚੰਗੀ ਬਛੇਰੀ ਆ ਬਾਈਆਂ ਦੀ।
ਬਿਲਕੁਲ ਜੀ, ਬਿਲਕੁਲ।
ਤੁਸੀਂ ਦੇਖੋ ਤਾਂ ਮਨ ਖੁਸ਼ ਹੁੰਦਾ ਆ। ਬਾਕੀ ਡਿਟੇਲ ਇਹਦੀ ਇੱਕ ਵਾਰ ਫਿਰ ਦਿਖਾ ਦਿੰਦਾ।
ਤੇ ਬਾਈ ਉਹਨਾਂ ਨੇ ਜੰਪ ਵੀ ਦਿੱਤਾ ਹੋਇਆ, 25-30 ਦਿਨਾਂ ਦੀ ਮੰਨ ਲਓ ਜੰਪ ਦਿੱਤਾ ਹੋਇਆ, ਚੈੱਕ ਵੀ ਹੋ ਜੂਗੀ ਘੋੜੀ ਜੇ ਕੋਈ ਚਾਹੇ ਤਾਂ। 25 ਲੱਖ ਡਿਮਾਂਡ ਆ। ਇੱਧਰ ਬਾਈ ਉਹਨਾਂ ਦੀ ਚੰਬੀ ਆ। ਤੇ ਆਪਣੇ ਘਰੇ ਵੀ ਹੈਗੇ ਜੀ ਜਾਨਵਰ?
ਹੈਗੇ ਬਾਈ ਜੀ, ਮਦਰ ਇਹਦੀ ਇੱਕ ਮਗਰ ਹੋਰ ਫਿੱਲੀ ਹੈਗੀ ਛੋਟੀ ਬੱਚੀ।
ਅੱਛਾ, ਇਹਦੀ ਭੈਣ ਆ ਗਈ।
ਹਾਂਜੀ, ਭੈਣ ਇਹਦੀ ਹੈਗੀ।
ਉਹ ਕਿੰਨੀ ਉਮਰ ਹੋ ਗਈ ਜੀ ਉਹਦੀ?
ਉਹ 7 ਕੁ ਮਹੀਨਿਆਂ ਦੀ।
7 ਮਹੀਨਿਆਂ ਦੀ?
ਹਾਂਜੀ, ਘੱਟ ਹੀ, ਸੌਰੀ, 7 ਤੋਂ ਹੀ।
ਅੱਛਾ ਜੀ।
ਹਾਂਜੀ ਹਾਂ, 5-6 ਮਹੀਨਿਆਂ ਦੀ।
5-6 ਮਹੀਨੇ। ਉਹ ਵੀ ਵਛੇਰੀ ਮੰਨ ਲਓ?
ਬਹੁਤ ਸੋਹਣੀ ਵਛੇਰੀ ਹੈ ਜੀ।
ਉਹ ਕਿਹੜੇ ਘੋੜੇ ਦੀ ਹੈ ਜੀ?
ਉਹ ਅਨੰਤ ਹੈ ਜੀ ਘੋੜਾ ਬਠਿੰਡੇ।
ਅੱਛਾ, ਬਠਿੰਡੇ ਜੀ।
ਹਾਂਜੀ, ਹਾਂਜੀ ਬਾਈ।
ਉਹਦੀ ਹਾਈਟ ਹੂਟ ਕਿਵੇਂ ਲੱਗਦੀ ਹੈ ਵੀ ਇਹਦੇ ਨਾਲੋਂ ਉੱਪਰ ਜਾਊ ਜੀ?
ਬਸ ਸੇਮ ਹੀ ਕਹਿ ਲਓ ਜੀ।
ਅੱਛਾ ਜੀ।
63 ਪਲੱਸ ਹੀ ਜਾਂਦੇ ਬੱਚੇ ਆਪਣੀ ਘੋੜੀ ਜਿਹੜੀ ਪਹਿਲਾਂ ਆਈ ਇਹਦੀ ਮਾਤਾ।
ਅੱਛਾ, ਇਦੂੰ ਪਹਿਲਾਂ ਵੀ ਆਪਣੇ ਲਵੇ ਘੋੜੀ ਦਾ ਬੱਚਾ ਆਇਆ ਜੀ?
ਹਾਂਜੀ, ਇਹ ਤੋਂ ਪਹਿਲਾਂ ਸੀਗੀ ਇੱਕ।
ਅੱਛਾ, ਵਛੇਰੀ ਸੀ।
ਹਾਂਜੀ, ਹਾਂਜੀ, ਅਰਜਨ ਰੌਲੀ।
ਮੰਨ ਲਓ ਕਰਮ ਵਾਲੀ ਵਛੇਰੀ ਇਹ ਦਿੰਦੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਕਿੰਨੀਆਂ ਵਛੇਰੀਆਂ ਦੇਤੀਆਂ ਜੀ ਤੁਹਾਨੂੰ ਉਹ ਕੁੜੀ ਨੇ?
ਇਹ ਮੰਨ ਲਓ ਤੀਜੀ ਵਛੇਰੀ ਹੈ ਜੀ।
ਤੀਜੀ ਵਛੇਰੀ ਹੈ ਜਿਹੜੀ ਹੁਣ ਆਪਣੇ ਘਰੇ ਆ 5-6 ਮਹੀਨਿਆਂ ਦੀ।
ਹਾਂਜੀ, ਹਾਂਜੀ।
ਚਲੋ ਵਧੀਆ ਜੀ, ਮਾਲਕ ਹੁਣ ਅੱਗੇ ਗੱਭਣ ਕਰਾਈ ਹੋਊ ਜੀ ਘੋੜੀ?
ਹਾਂਜੀ, ਗੱਭਣ ਹੈ ਜੀ ਹੁਣ ਉਹ ਪਦਮ ਤੋਂ ਜੀ।
ਅੱਛਾ, ਹੁਣ ਉਹ ਪਦਮ ਤੋਂ, ਯਾਨੀ ਕਿ ਚੰਗੇ ਘੋੜੇ ਕੋਲ ਹੀ ਲੈ ਕੇ ਜਾਂਦੇ ਆ, ਤਾਂ ਹੀ ਆਪਣੇ ਲਵੇ ਚੰਗਾ ਰਿਜ਼ਲਟ ਆਉਂਦਾ ਜੀ।
ਬਿਲਕੁਲ ਜੀ, ਬਿਲਕੁਲ।
ਨਹੀਂ ਆਪਾਂ ਆਮ ਤੌਰ ਤੇ ਦੇਖਦੇ ਹਾਂ ਲੋਕ ਫੀਸ ਪਿੱਛੇ ਜਾਂ ਡਾਕਟਰੀ ਸਹੂਲਤ ਪਿੱਛੇ ਜੀ ਪਿੱਛੇ ਹਟ ਜਾਂਦੇ ਆ, ਹਨਾ?
ਹਾਂਜੀ, ਹਾਂਜੀ, ਬਿਲਕੁਲ। ਫੀਸ ਇਹਨਾਂ ਦੀ ਵਾਜਬ ਹੈ ਜੀ ਬਾਈ, ਬਹਿਬਲ ਵਾਲਿਆਂ ਦੀ ਬਹੁਤ ਵਾਜਬ ਫੀਸ ਹੈ, ਜਾਇਜ਼ ਹੈ।
ਠੀਕ ਹੈ ਜੀ।
ਹਾਂਜੀ।
ਬਾਕੀ ਮਿਲਣਸਾਰ ਬੰਦੇ ਆ ਜੀ।
ਮਿਲਣਸਾਰ ਬੰਦੇ ਬਹੁਤ ਵਧੀਆ ਜੀ।
ਚਲੋ ਵਧੀਆ ਜੀ, ਵਧੀਆ। ਤੇ ਹੋਰ ਆਪਣੇ ਕੋਲ ਘਰੇ ਜੀ ਇਹਨਾਂ ਤੋਂ ਇਲਾਵਾ ਜੀ ਕੋਈ ਜਾਨਵਰ?
ਬਸ ਦੋ ਤਾਂ ਪਸ਼ੂ ਰੱਖਦੇ ਆ ਜੀ ਫਿਰ, ਮੱਝਾਂ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ, ਠੀਕ ਹੈ। ਚਲੋ ਠੀਕ ਹੈ ਜੀ, ਧੰਨਵਾਦ। ਤਾਂ ਦੋਸਤੋ, ਜੇ ਕਿਸੇ ਨੂੰ ਚੰਗੀ ਲੱਗੀ ਵਛੇਰੀ ਤੇ ਉਧਰ ਘੋੜੀ ਬਾਈਆਂ ਨਾਲ ਕਰ ਲਿਓ ਜੀ ਗੱਲਬਾਤ।
ਓਕੇ ਭਰਾ ਜੀ।
ਮੁਕਤਸਰ ਮੰਡੀ ਤੇ ਖੜੇ ਸੀ ਜੀ। ਧੰਨਵਾਦ ਜੀ।